ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਕਿਸਾਨ ਵੀਰਾਂ ਨੂੰ। ਹੋਰ ਸਾਰੇ ਭਰਾ ਠੀਕ ਠਾਕ ਜੀ? ਤੇ ਨਾ ਕਾਫੀ ਵੀਰਾਂ ਦੇ ਫੋਨ ਆਉਂਦੇ, ਜਿਹੜਾ ਆਪਾਂ ਉਦਣ ਮੱਕੀ ਵਾਲੇ ਕੱਦੂ ਦੀ ਵੀਡੀਓ ਪਾਈ ਸੀ ਨਾ, ਬਹੁਤ ਭਰਾਵਾਂ ਦੇ ਫੋਨ ਆਉਂਦੇ, ਇਹ ਕਹਿੰਦੇ ਸੀ ਕਿ ਦੂਸਰਾ ਕੋਈ ਭਰਾ ਕਹਿੰਦਾ ਸਾਡੇ ਮੱਕੀ ਦੇ ਟੰਡਲ ਪੂਰੀ ਤਰ੍ਹਾਂ ਨੱਪੇ ਨਹੀਂ ਜਾਂਦੇ। ਕਈ ਵੀਰਾਂ ਦੇ ਫੋਨ ਆਏ ਕਿ ਕਹਿੰਦੇ ਝੋਨਾ ਨਹੀਂ ਇਹ ਚੰਗੀ ਤਰ੍ਹਾਂ ਤੁਰਦਾ। ਉਹਦਾ ਸਾਰੇ ਦਾ ਆਪਾਂ ਅੱਜ ਹੱਲ ਦੱਸਦੇ ਆਂ, ਜਿਹੜੇ ਮੱਕੀ ਵਾਲੇ ਆ ਟੰਡਲ ਨੱਪੇ ਨਹੀਂ ਜਾਂਦੇ ਜਾਂ ਝੋਨਾ ਨਹੀਂ ਤੁਰਦਾ। ਪਹਿਲੀ ਗੱਲ ਤਾਂ ਇਹ ਕਾਫੀ ਵੀਰਾਂ ਦੇ ਫੋਨ ਆਏ, ਉਹ ਕਹਿੰਦੇ ਸੀ ਕਿ ਅਸੀਂ ਪਾਣੀ ਜਦੋਂ ਜ਼ਿਆਦਾ ਭਰ ਕੇ ਰੋਟਾਵੇਟਰ ਫੇਰੇ, ਜਦੋਂ ਜ਼ਿਆਦਾ ਭਰ ਕੇ ਪਾਣੀ ਆਪਾਂ ਰੋਟਾਵੇਟਰ ਫੇਰਾਂਗੇ ਤੇ ਉਦੋਂ ਭਰਾਓ ਟੰਡਲ ਉੱਤੇ ਰਹਿਣੇ ਰਹਿਣੇ ਆ। ਉਦਣ ਵੀ ਗੱਲ ਕੀਤੀ ਸੀ, ਜਦੋਂ ਰੋਟਾਵੇਟਰ ਫੇਰਨਾ, ਜਿਹੜੀਆਂ ਖੇਲਾਂ ਏ, ਖੇਲਾਂ ਦੇ ਵਿੱਚ ਹੀ ਪਾਣੀ ਚਾਹੀਦਾ ਬਸ, ਜਿਹੜਾ ਟਾਇਲ ਧੁੱਪਦਾ ਜਾਵੇ ਤੇ ਬੁੱਥੇ ਸਾਰੇ ਨੱਪੇ ਜਾਂਦੇ। ਉਦਣ ਆਪਾਂ ਵੀਡੀਓ ਪਾਈ ਉਹਦੀ। ਬਾਕੀ ਜਿਹੜਾ ਹੁਣ ਕਈ ਭਰਾ ਕਹਿੰਦੇ ਸਾਡਾ ਝੋਨਾ ਨਹੀਂ ਤੁਰਦਾ, ਜਦੋਂ ਮੱਕੀ ਵਾਲੇ ਖੇਤਾਂ 'ਚ ਸਾਰਾ ਕੁਝ ਵਾਹ ਦਈਏ ਨਾ ਵਿੱਚੇ ਤੇ ਝੋਨਾ ਨਹੀਂ ਤੁਰਦਾ, ਉਹਦਾ ਭਰਾਓ ਹੱਲ ਇਹ ਆ, ਉਹਦਾ ਹੱਲ ਇੱਦਾਂ ਏ ਕਿ ਜਦੋਂ ਤੁਸੀਂ ਪਹਿਲਾ ਰੋਟਾਵੇਟਰ ਫੇਰਤਾ ਨਾ ਤੇ 2 ਦਿਨ ਬੁੱਥੇ, 3 ਦਿਨ ਗਲਣ ਦੇਣੇ ਉਹ 'ਚ। ਆਹ ਵੇਖੋ, ਜਿਵੇਂ ਅਸੀਂ ਪਾਣੀ ਛੱਡਿਆ, ਇੱਦਾਂ ਪਾਣੀ ਲਾ ਕੇ ਇਹਨਾਂ ਨੂੰ ਗਲਣ ਦੇਣਾ ਰੀਝ ਨਾਲ। ਉਸ ਤੋਂ ਬਾਅਦ ਮੁੜ ਕੇ ਜਦੋਂ ਦੂਸਰਾ ਰੋਟਾਵੇਟਰ ਫੇਰਨਾ, ਉਹਦੇ ਗਾੜੀ ਗਾੜੀ ਆਪਾਂ ਨਾ ਇੱਕ ਇੱਕ ਬੈਗ ਪਾਉਣਾ ਏ ਯੂਰੀਆ ਦਾ। ਜਦੋਂ ਦੋ ਰੋਟਾਵੇਟਰ ਦੀ ਲਾਉਣੀ ਏ, ਬੈਗ ਇੱਕ ਇੱਕ ਯੂਰੀਆ ਦਾ ਪਾ ਦੇਣਾ ਤੇ ਫਿਰ ਫੇਰਨਾ ਆਪਾਂ ਰੋਟਾਵੇਟਰ। ਰੋਟਾਵੇਟਰ ਫੇਰ ਜਿਹੜਾ ਦੂਜਾ ਫੇਰਨਾ, ਉਹ ਬਿਲਕੁਲ ਘੱਟ ਪਾਣੀ ਦੇ ਵਿੱਚ ਫੇਰਨਾ। ਉਹ ਫੇਰ ਕੇ ਤੇ ਦੋਵਾਂ ਦਿਨਾਂ ਬਾਅਦ ਝੋਨਾ ਲਵਾਇਓ ਤੇ ਫਿਰ ਸਾਰੇ ਭਰਾ ਦੱਸਿਓ ਕਿ ਦੂਸਰਾ ਕਿੱਦਾਂ ਏ, ਜਿਹੜਾ ਝੋਨਾ ਤੁਰਦਾ ਕਿ ਨਹੀਂ ਤੁਰਦਾ। ਕਈ ਭਰਾ ਆਂਹਦੇ 10-10 ਦਿਨ ਨਹੀਂ ਤੁਰਦਾ, ਕੋਈ ਵੀਰ ਆਂਹਦਾ 8-8 ਦਿਨ ਨਹੀਂ ਤੁਰਦਾ। ਇਹ ਨਾਲ ਦੀ ਨਾਲ ਹੀ ਤੁਰੂਗਾ। ਬਸ ਇਹਨੂੰ ਇਹ ਆ ਕਿ ਯੂਰੀਆ ਜ਼ਰੂਰ ਪਾਉਣੀ ਜੇ। ਜਦੋਂ ਦੂਸਰਾ ਰੋਟਾਵੇਟਰ ਫੇਰਨਾ ਏ, ਖੇਤ ਦੇ ਹਿਸਾਬ ਨਾਲ ਚਾਹੇ ਸਵਾ ਬੈਗ ਪਾ ਲਓ, ਚਾਹੇ ਇੱਕ ਬੈਗ ਪਾ ਲਓ। ਉਹ ਜਿਹੜੀ ਯੂਰੀਆ ਪਾਵਾਂਗੇ ਨਾ ਆਪਾਂ, ਉਹਦਾ ਇਹ ਨਹੀਂ ਆ ਕਿ ਉਹ ਯੂਰੀਆ ਬਾਅਦ 'ਚ ਹੀ ਆਪਾਂ ਨੂੰ ਓਨੀ ਵੱਧ ਪਾਉਣੀ ਪਊਗੀ। ਜਿਹੜੀ ਸਵਾ ਬੋਰੀ ਜਾਂ ਬੋਰੀ ਥੱਲੇ ਯੂਰੀਆ ਦੀ ਪਈ ਹੋਊਗੀ ਨਾ ਝੋਨੇ ਦੇ, ਉਹ ਯੂਰੀਆ ਆਪਾਂ ਨੂੰ ਉੱਪਰ ਓਨੀ ਘੱਟ ਪਾਉਣੀ ਪਊਗੀ। ਇਹ ਨਹੀਂ ਕਿ ਜੇ ਆਪਾਂ ਪਹਿਲੋਂ ਯੂਰੀਆ ਪਾ ਦਈਏ ਤੇ ਬਾਅਦ 'ਚ ਹੀ ਆਪਾਂ ਜੇ ਤਿੰਨ ਬੈਗ ਪਾਉਣੇ ਤੇ ਬਾਅਦ 'ਚ ਵੀ ਤਿੰਨ ਪਾਉਣੇ ਪੈਣਗੇ, ਉਹ ਬੈਗ ਆਪਣਾ ਬੇਕਾਰ ਜਾਊਗਾ। ਉਹ ਬੈਗ ਜਿਹੜਾ ਇੱਕ ਯੂਰੀਆ ਦਾ ਹੈ, ਉਹਦੇ ਨਾਲ ਝੋਨਾ ਉਸੇ ਵੇਲੇ ਤੁਰੂਗਾ, ਝੋਨਾ ਖੱਟਾ ਨਾ ਹੋਣ ਦਊਗਾ। ਤੇ ਜੇ ਆਪਾਂ ਤਿੰਨ ਬੈਗ ਪਾਉਣੇ ਆ ਤੇ ਬਾਅਦ 'ਚ ਹੀ ਆਪਾਂ ਨੂੰ ਦੋ ਬੈਗ ਹੀ ਪਾਉਣੇ ਪੈਣਗੇ। ਤੇ ਇੱਕ ਇਹ ਆ ਕਿ ਜਿਹੜੇ ਇਹ 'ਚ ਯੂਰੀਆ ਪਾਈ ਹੋਊਗੀ ਥੱਲੇ ਆਪਾਂ, ਉਹ ਨਾਲ ਦੀ ਨਾਲ ਝੋਨਾ ਤੁਰੂਗਾ। ਇੱਕ ਉਹ ਝੋਨਾ ਐਂਡ ਤੱਕ ਪੂਰਾ ਹਰਿਆ ਭਰਿਆ ਰਹੂਗਾ, ਪੂਰਾ ਰੰਗ ਬੱਝਾ ਰਹੂ ਝੋਨੇ ਦਾ। ਇੱਕ ਨਾ ਉਹਦਾ ਝੋਨੇ ਦਾ ਤੁਸੀਂ ਵੇਖਿਓ ਕਿ ਜਿੱਥੇ ਪਹਿਲੋਂ ਯੂਰੀਆ ਪਾ ਲਓਗੇ, ਚਾਹੇ ਮੱਕੀ ਵਾਲੇ ਖੇਤ ਦੂਜੇ ਵੀ ਕੋਈ ਵੀ ਆ, ਉਹ ਇੱਕ ਹਫ਼ਤਾ ਦੂਜੇ ਝੋਨੇ ਨਾਲੋਂ ਪਹਿਲੋਂ ਪੱਕੂਗਾ। ਉਹਦਾ ਕਾਰਨ ਕੀ ਆ? ਕਾਰਨ ਇਹ ਆ ਕਿ ਉਹਦਾ ਜਿਹੜੀ ਆਪਾਂ ਝੋਨਾ ਯੂਰੀਆ ਨਹੀਂ ਪਾਉਂਦੇ, ਉਹ ਸੁੱਕ ਕੇ ਤੁਰਦਾ, ਉਹ ਹਫ਼ਤਾ ਇੱਕ ਲਾ ਦਿੰਦਾ। ਇਹ ਨਾਲ ਦੀ ਨਾਲ ਹੀ ਤੁਰ ਪੈਣਾ। ਤੇ ਇੱਕ ਹਫ਼ਤਾ ਤੁਸੀਂ ਚਾਹੇ ਇੱਕ ਖੇਤ 'ਚ ਹੀ ਪਾ ਕੇ ਵੇਖ ਲਿਓ, ਚਾਹੇ ਇੱਕ ਖੇਤ ਛੱਡ ਕੇ ਵੇਖ ਲਿਓ, ਜਿਵੇਂ ਮਰਜ਼ੀ ਵੇਖ ਲਿਓ, ਉਹ ਝੋਨਾ ਪਹਿਲੋਂ ਪੱਕੂਗਾ। ਤੇ ਇੱਕ ਉਹਦੇ ਝੋਨੇ ਦਾ ਤੁਸੀਂ ਇਹ ਵੀ ਨੋਟ ਕਰਿਓ ਐਂਡ ਤੱਕ ਜਦੋਂ ਵਢਾਇਆ, ਚਲੋ ਉਦੋਂ ਆਪਣੇ ਕੋਲ ਟਾਈਮ ਨਹੀਂ ਹੁੰਦਾ, ਇਕੱਠੇ ਝੋਨੇ ਵਢਾ ਦਿੰਦੇ ਆ, ਪਰ ਜੇ ਤੁਸੀਂ ਪੂਰੇ ਉਹਦੇ ਤੱਤ ਕੱਢਣੇ ਆ ਤੇ ਉਹ ਜਿਹੜਾ ਝੋਨਾ ਏ ਉਹ ਵੱਖਰਾ ਵਢਾ ਕੇ ਵੇਖਿਓ, ਜਿਹ 'ਚ ਪਹਿਲੋਂ ਯੂਰੀਆ ਪਈ ਹੋਊਗੀ, ਉਹਦਾ ਝਾੜ ਹੀ ਕੋਈ ਕੁਇੰਟਲ ਖੰਡ ਦਾ ਫਰਕ ਪਊਗਾ। ਤੇ ਬਸ ਇਹੋ ਹੀ ਆ ਬੇਨਤੀ।
ਬਾਕੀ ਨਾ ਹੁਣ ਆਹ ਵੇਖੋ, ਇਹ 'ਚ ਰੋਟਾਵੀਟਰ ਫਿਰ ਗਿਆ। ਰੋਟਾਵੀਟਰ ਫੇਰ ਕੇ ਪਾਣੀ ਭਰਤਾ ਹੁਣ ਫੁੱਲ ਇਹ 'ਚ। ਆ ਕਿੰਨੇ ਕੀ ਟੰਡਲ ਦੀਂਹਦੇ ਆ ਵੇਖੋ, ਇਹਦੇ ਵਿੱਚ ਕੋਈ ਬੰਨੇ ਨਾਲ ਨਹੀਂ ਲੱਗਾ। ਸਾਈਡ ਨਾਲ ਵੇਖ ਲਓ ਕਿੰਨੇ ਕੀ ਲੱਗੇ। ਆ ਟਾਵਾਂ ਟਾਵਾਂ ਆਇਆ, ਉਹ ਵੀ ਪਾਣੀ ਜ਼ਿਆਦਾ ਲਾਇਆ ਕਰਕੇ ਆ ਆ ਗਿਆ ਕੋਈ ਟਾਵਾਂ ਟਾਵਾਂ। ਤੇ ਹੁਣ ਜਦੋਂ ਰੋਟਾਵੀਟਰ ਫੇਰਾਂਗੇ ਜੀ, ਬਿਲਕੁਲ ਪਤਲਾ ਪਾਣੀ ਰੱਖ ਕੇ, ਬਿਲਕੁਲ ਜਦੋਂ ਪਾਣੀ ਅਸਲੋਂ ਪਤਲਾ ਰਹਿ ਗਿਆ, ਥੋੜ੍ਹਾ ਥੋੜ੍ਹਾ ਜਿਹੜੇ ਟਾਇਰ ਜਿਹੇ ਧੁੱਪਦੇ ਜਾਣ, ਉਦੋਂ ਇਹਦੇ ਵਿੱਚ ਆਪਾਂ ਫੇਰਾਂਗੇ ਰੋਟਾਵੀਟਰ ਤੇ ਫਿਰ ਵੇਖਿਓ ਜੀ ਨਜ਼ਾਰੇ ਇਹਦੇ। ਤੇ ਬਾਕੀ ਬਸ ਇਹੋ ਹੀ ਆ ਗਈ, ਜਦੋਂ ਦੂਸਰਾ ਰੋਟਾਵੀਟਰ ਫੇਰਨਾ, ਬੋਰੀ ਬੋਰੀ ਗਾੜੀ ਯੂਰੀਆ ਦੀ ਪਾਉਣੀ ਆ ਤੇ ਐ ਸਾਰੇ ਦਾ ਸਾਰਾ ਹੀ ਇਹ ਵਿੱਚ ਗਲ ਜਾਣਾ। ਕਈ ਭਰਾ ਦੇ ਲੇਬਰ ਨੂੰ ਤੰਗੀ ਆਉਂਦੀ, ਕੋਈ ਤੰਗੀ ਨਹੀਂ ਆਉਂਦੀ ਲੇਬਰ ਨੂੰ। ਬਸ 2-3 ਦਿਨ ਇਹਨੂੰ ਇਦਾਂ ਹੀ ਆਪਾਂ ਰਹਿਣ ਦੇਣਾ। ਪਹਿਲਾ ਰੋਟਾਵੀਟਰ ਫੇਰਨ ਤੋਂ ਬਾਅਦ ਜੋ ਬੋਰੀ ਬੋਰੀ ਯੂਰੀਆ ਦੀ ਪਾ ਕੇ ਫਿਰ ਰੋਟਾਵੀਟਰ ਫੇਰ ਕੇ ਦੂਜੇ ਦਿਨ ਝੋਨਾ ਲਾ ਦਿਓ ਤੇ ਇਹਦੇ ਐ ਮਲਾਈ ਵਾਂਗੂ ਝੋਨਾ ਲੱਗਣਾ ਜੀ। ਤੁਰਨਾ ਵੀ ਐ ਖੁੰਬਾਂ ਵਾਂਗੂ ਝੋਨਾ ਤੁਰਨਾ, ਜਿਵੇਂ ਖੁੰਬਾਂ ਨਹੀਂ ਆਉਂਦੀਆਂ ਉਵੇਂ ਝੋਨਾ ਆਉਣਾ ਜੀ। ਧੰਨਵਾਦ ਜੀ।